ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਆਪਣੀ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਟਾਈਮ ਹੋ ਚੁੱਕਿਆ ਜੀ 4:30 ਦਾ ਤੇ ਆਪਾਂ ਸਾਰਾ ਦਿਨ ਦੇ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ। ਆਥਣ ਦੇ ਟਾਈਮ ਹੁਣ ਵੀਡੀਓ ਬਣਾ ਰਹੇ ਆ। ਤੇ ਲਓ ਜੀ, ਤੁਹਾਨੂੰ ਮੰਮੀ ਨਾਲ ਮਿਲਾਉਣੇ ਆਪਾਂ। ਲਓ ਜੀ, ਆਪਾਂ ਲੱਗ ਗਏ ਨੀਰਾ ਰਲਾਉਣ ਸੰਨੀ। ਸਾਡੇ ਇਹਨੂੰ ਕਹਿੰਦੇ ਸੰਨੀ, ਸੰਨੀ ਰਲਾਉਣੀ ਜਦੋਂ ਖਾਲਾ ਰਲਾਉਣੇ ਵਿੱਚ, ਜਾਂ ਇਹਨੂੰ ਕਹਿੰਦੇ ਨੀਰਾ ਰਲਾਉਣਾ। ਪੰਜਾਬ 'ਚ ਤਾਂ ਕਹਿੰਦੇ ਆ ਪੱਠੇ ਰਲਾਉਣੇ। ਅੱਡੋ ਅੱਡ ਭਾਸ਼ਾਵਾਂ ਹੁੰਦੀਆਂ ਹਨਾ ਜੀ, ਅੱਡੋ ਅੱਡ ਲਹਿਜਾ ਹੁੰਦਾ ਬੋਲਣ ਦਾ ਤਰੀਕਾ। ਤੇ ਬਸ ਜੀ, ਅੱਜ ਤਾਂ ਮੈਂ ਉਹ ਸੀਗਾ 4:30 ਹੀ ਲੱਗ ਗਈ ਸੀ ਨੀਰਾ ਵਗੈਰਾ ਪਾਉਣ। ਮੈਂ ਕਿਹਾ ਧੁੱਪ ਹੈ ਨਹੀਂ ਜੀ ਬਿਲਕੁਲ ਵੀ ਅੱਜ। ਅੱਗੇ ਤਾਂ ਖੁਰਲੀਆਂ ਤੇ ਬਾਹਲੀ ਘੱਟ ਧੁੱਪ ਹੁੰਦੀ, ਉਹ ਤਾਂ 5 ਵਜੇ ਪਾਉਣੇ ਹੁੰਦੇ ਆ, ਤੇ ਅੱਜ ਤਾਂ ਧੁੱਪ ਹੈ ਹੀ ਨਹੀਂ ਇੰਨੀ। ਅੱਗੇ ਤਾਂ ਜਸ਼ਨ ਦੇ ਡੈਡੀ ਰਲਾ ਦਿੰਦੇ ਸੀਗੇ, ਅੱਜ ਫਿਰ ਉਹ ਹੈ ਹੀ ਨਹੀਂ। ਕੰਮ ਕੁੰਮ ਦਾ ਤਾਂ ਕੋਈ ਚੱਕਰ ਨਹੀਂ ਜੀ, ਕੰਮ ਤਾਂ ਕਿੰਨਾ ਮਰਜ਼ੀ ਹੋਵੇ, ਕੰਮ ਤਾਂ ਆਏ ਹੁੰਦੇ ਬੰਦੇ ਦਾ ਕਰਮ ਹੁੰਦਾ, ਹੱਸ ਕੇ ਕਰੇ। ਨੇਰੀ ਜੀ ਵਾਲਾ ਹੋਇਆ ਪਿਆ ਜੀ, ਰੱਬ ਵੱਲੇ ਹੀ ਐ ਲੱਗਦਾ ਹੁਣ ਵੀ ਨੇਰੀ ਆਈ, ਹੁਣ ਵੀ ਆਈ। ਮੀਂਹ ਪਾ ਦੇ ਰੱਬਾ, ਭਰ ਦੇ ਕਿਆਰੇ। ਨਾਲੇ ਤਾਂ ਕੋਈ 4-5 ਦਿਨ ਮੌਸਮ ਠੰਡਾ ਹੋ ਜੇ, ਨਾਲੇ ਜਿਹਦੇ ਨਾਲ ਬੀਜਣ ਵਾਲੀ ਪਈ ਆ ਹਨਾ, ਬੀਜ ਬਿਜਾਈ ਕਰਨ ਵਾਲੀ ਪਈ ਆ, ਉਹ ਕਰ ਲੈਣ ਬੀਜ ਬਿਜਾਈ ਸਭ। ਹਵਾ ਜੀ ਤੇਜ਼ ਹੋਈ ਜਾਂਦੀ ਹੈ ਜੀ। ਚਲੋ ਆਪਾਂ ਪਸ਼ੂ ਬੰਨ੍ਹ ਲਈਏ, ਫੇਰ ਮਿਲਦੇ ਹਾਂ। ਲਓ ਜੀ, ਪਸ਼ੂ ਆਪਾਂ ਬੰਨ੍ਹ ਤੇ, ਤੇ ਆਪਾਂ ਲੱਗ ਗਏ ਗੋਹਾ ਕੂੜਾ ਸੁੱਟਣ। ਇਸ ਵੇਲੇ ਤਾਂ ਜੀ ਚਾਰ ਵੱਠਲ ਹੀ ਹੁੰਦੇ, ਥੋੜਾ ਹੀ ਹੁੰਦਾ ਇਸ ਵੇਲੇ ਤਾਂ। ਕੁਛ ਪਸ਼ੂਆਂ ਨੂੰ ਹਜੇ ਹਰਾ ਚਾਰਾ ਨਹੀਂ ਨਾ ਪੈਂਦਾ, ਤੇ ਆਪਣੇ ਹੁਣ ਪਸ਼ੂ ਇਕੱਲੇ ਤੂੜੀ ਤੇ ਆ। ਕੇਰਾਂ ਮਹੀਨਾ ਹੋ ਗਿਆ ਵਿਚਾਰਿਆਂ ਨੂੰ ਐਤਕੀ ਹਰਾ ਨਹੀਂ ਮਿਲਿਆ। ਤੇ ਹੁਣ ਆਪਣੀ ਮੱਕੀ ਹੋ ਗਈ ਤੇ ਜਸ਼ਨ ਦੇ ਡੈਡੀ ਕਹਿੰਦੇ ਸੀ, ਕਹਿੰਦੇ ਮੰਗਲਵਾਰ ਵਾਲੇ ਦਿਨ ਵਾਢਾ ਲਾਵਾਂਗੇ।
ਹੋਰ ਹੁਣ ਆਪਣੇ ਵਾਧੂ ਰਹੂਗਾ ਜੀ ਹਰਾ, ਹੁਣ ਨਹੀਂ ਮੁੱਕਦਾ।
ਜਿਹੜਾ ਮੈਂ ਕਿਆਰਾ ਪਹਿਲਾਂ ਚਾਰ ਉਹਨੂੰ ਪਹਿਲਾਂ ਚਾਰ ਕੇ ਤੇ ਮੱਕੀ ਪਈ ਆ ਵੱਢ ਹੋਰ ਵੀ।
ਹਾਂ, ਜਿਹੜਾ ਜਿਵੇਂ ਜੇ ਕਿਆਰਾ ਵਿਹਲਾ ਹੋ ਜਾ, ਨਾਲ ਦੀ ਨਾਲ ਬੀਜਿਆ ਜਾਵੇ ਤਾਂ ਹਰਾ ਮੁੱਕਦਾ ਹੀ ਨਹੀਂ।
ਹੋਰ ਮੈਂ ਕੋ ਵੱਢ ਫੇਰ ਵੀ ਜਿਹੜਾ ਵਿਹਲਾ ਵਿਹਲਾ ਪਹਿਲਾਂ ਕਰਾਂਗੇ।
ਹੁਣ ਤਾਂ ਵੀ ਅੱਗੇ ਤਾਂ ਐ ਹੁੰਦਾ ਸੀ ਵੀ ਕਿਸੇ ਦਾ ਟਰੈਕਟਰ ਮੰਗਣਾ, ਅਗਲਾ ਦਿੰਦਾ ਨਹੀਂ ਸੀ।
ਹੁਣ ਤਾਂ ਸਾਰੇ ਸੰਦ ਵੀ ਕੋਲੇ ਆ ਖਣੇ ਸਣੇ,
ਤੇ ਹੋਰ ਹੁਣ ਤਾਂ ਮੱਕੀ ਬੀਜਣ ਵਾਲੀ ਮਸ਼ੀਨ ਵੀ ਆ, ਟਰੈਕਟਰ ਵੀ ਆਪਦਾ। ਅੱਗੇ ਵਾਂਗ ਟਰੈਕਟਰ ਮੰਗਦੇ ਜੀ ਕਿਸੇ ਦਾ ਤੇ ਪਾਣੀ ਪੂਣੀ ਲਾ ਕੇ ਰੱਖ ਦਿੰਦੇ, ਤੇ ਟਰੈਕਟਰ ਮੰਗਦੇ ਅੱਜ ਦੇ ਲੈ ਜਿਓ, ਸਵੇਰੇ ਲੈ ਜਿਓ, ਇੰਨੇ ਸਾਡੇ ਬਾਣ ਸੁੱਕ ਜਾਂਦਾ ਹੁੰਦਾ ਸੀ।
ਕੋਈ ਦਿੰਦਾ ਕੋਈ ਦਿੰਦਾ ਨਹੀਂ।
ਤੇ ਚਲੋ ਵੀ ਹੁਣ ਆਪਦਾ ਸੰਦ ਟਰੈਕਟਰ ਹੈਗਾ ਹਨਾ, ਤਾਂ ਬੰਦਾ ਆਪਦੀ ਹੁਣ ਅਸੀਂ ਫਸਲਬਾੜੀ ਆਪਦੀ ਸਾਰੀ ਸਾਰੀ ਬੀਜਤੀ A to Z, ਤੇ ਸੁੱਖਣਾ ਵੀ ਵਧੀਆ ਖੜੀ ਹੈ ਸਾਰੀ। ਤੇ ਸੰਦ ਆਪਦਾ ਹੁੰਦਾ ਹੀ ਹੈ ਜੀ ਫਰਕ ਹਨਾ, ਆਪਦੇ ਸੰਦ ਹੋਣ ਤਾਂ ਫਰਕ ਤਾਂ ਬਹੁਤ ਪੈ ਜਾਂਦਾ। ਤੇ ਚਲੋ ਜੀ ਆਪਾਂ ਸਿੱਟ ਲਈਏ ਗੋਹਾ, ਤੇ ਮੰਮੀ ਚੀਰਨ ਲੱਗ ਗਏ ਸਬਜ਼ੀ। ਅੱਜ ਆਪਾਂ ਟਿੰਡੀਆਂ ਬਣਾਵਾਂਗੇ ਆਪਣੇ ਆਪ ਦੀਆਂ। ਇੱਥੇ ਆ ਗਈਆਂ 4-5 ਬੱਲਾਂ ਜਿਹੜੀਆਂ ਉਰੇ ਉੱਗਰਿਆ ਗਈਆਂ, ਇਹ ਚੋਂ ਇੱਥੇ ਆ ਗਈਆਂ। ਕਿਲੋ ਸਾਰੀਆਂ ਤਾਂ ਹੋਣਗੀਆਂ ਮੰਮੀ ਹਨਾ,
ਹਾਂ, ਕਿੱਲੋ ਤਾਂ ਮੌਜ ਨਾਲ ਹੋਣਗੇ।
ਤੇ 4-5 ਗੰਢੇ ਪਾ ਲਾਂਗੇ ਜੀ, ਵਧੀਆ ਸਰਜੂ। ਤੇ ਭਿੰਡੀਆਂ ਭੈਣ ਕੇ ਫੜਾਇਆ, ਦੇਖੋ ਭੈਣ ਕੇ ਅੱਜ ਬਣਾਉਣਗੇ ਕਿ ਸਵੇਰੇ। ਸ਼ੇਰੂ, ਹਾਂ ਕੰਮ ਚੰਗਾ ਹੈ ਤੇਰਾ।
ਹੁਣ ਉੱਥੇ ਟੋਆ ਪੱਟ ਲਿਆਉਣਾ।
ਹੋਰ ਉੱਥੇ ਕੱਦੂਆਂ ਦੀ ਵੱਲ ਦੇ ਥੱਲੇ ਟੋਆ ਪੱਟ ਲਿਆ, ਬਹੁਤ ਸਿਆਣਾ
ਆ ਜਾ।
ਬਹਿ ਗਿਆ ਉਹਦਾ ਮੌਜਾਂ ਨਾਲ। ਚਲੋ ਜੀ ਮੈਂ ਸਿੱਟ ਲਾਂ ਗੋਹਾ। ਲਓ ਜੀ ਮੰਮੀ ਚੀਰ ਰਹੇ ਆ ਟਿੰਡੀਆਂ। ਲਸਣ ਨਹੀਂ ਲਿਆਏ ਮੰਮੀ?
ਕੁੱਟ ਕੇ ਪਾਏਂਗੇ ਮਸਾਲਾ?
ਮੈਂ ਤਾਂ ਲਸਣ ਪਾ ਲਾਂਗੇ ਕੱਲੀ।
ਫਿਰ ਲਿਆ ਦੇ।
ਲਿਆ ਦੂੰ। ਮੈਂ ਪਾਣੀ ਪੀ ਕੇ ਆਉਣੀ ਕਿਰਾ, ਮੂੰਹ ਸੁੱਕੀ ਜਾਂਦਾ।
ਬਾਟੀ ਵੀ ਲਿਆ ਦੇ ਮੈਨੂੰ। ਦੋ ਗੰਢਾਂ ਹੋਈਆਂ ਚੱਕ ਲਈ, ਲਸਣ ਹੋਰ ਲਿਆਉਣਾ ਲਈ ਫਿਰ ਲਿਆ।
ਨਹੀਂ ਪਈ ਹੈ ਇੱਕ ਵੱਡੀ ਗੰਢੀ, ਲਿਆਉਣੀ ਹੈ ਜਾ ਕੇ। ਲਓ ਜੀ ਮੈਂ ਪਾਣੀ ਪੀ ਕੇ ਆਵਾਂ, ਮੂੰਹ ਸੁੱਕਿਆ। ਅੱਜ ਮੈਂ ਨਾ ਨੀਰਾ ਪਾਉਣ ਤੋਂ ਪਹਿਲਾਂ ਨਹੀਂ ਪਾਣੀ ਪੀਤਾ ਤੇ ਬਹੁਤ ਜ਼ਿਆਦਾ ਐਂ ਲੱਗੀ ਜਾਂਦਾ ਵੀ ਬਸ ਮੂੰਹ ਸੁੱਕੂਗਾ ਜਮੀ। ਤੇ ਆਪਾਂ ਧਰਤਾ ਜੀ ਇੱਧਰ ਪਾਣੀ ਗਰਮ। ਤੇ ਆਪਾਂ ਨੂੰ ਨਾ ਕਮੈਂਟ ਆਇਆ ਇੱਕ ਦਿਨ, ਮੈਨੂੰ ਲੱਗਦਾ ਅਗਮ ਧਾਲੀਵਾਲ ਜਿਹੜੇ ਉਹਨਾਂ ਦੇ ਆਇਆ ਸੀਗਾ, ਤੇ ਉਹ ਕਹਿੰਦੇ ਸੀਗੇ, ਕਹਿੰਦੇ ਵੀ ਤੁਸੀਂ ਹਜੇ ਵੀ ਪਾਣੀ ਗਰਮ ਧਰਦੇ ਹੋ, ਕਹਿੰਦੇ ਤੁਸੀਂ ਗਰਮ ਪਾਣੀ ਨਾਲ ਨਹਾਉਂਦੇ ਹੋ। ਤੇ ਸਾਡੇ ਪਤਾ ਕੀ ਹੈ ਜੀ, ਸਾਡੇ ਟੈਂਕੀ ਜਿਹੜੀ ਤੁਸੀਂ ਟੈਂਕੀ ਦੇਖੋ ਸਾਡੀ ਜਿਹੜੀ ਉਹ ਨਹਾਉਣ ਵਾਲਾ ਤੇ ਹੈ, ਤੁਸੀਂ ਦੇਖੋ ਵੀ ਟੈਂਕੀ ਸਾਡੇ ਪਹਿਲਾਂ ਆਹ ਸੀਮਿੰਟ ਦੀ ਬਣਾਈ ਹੋਈ ਸੀਗੀ ਇੱਟਾਂ ਦੀ, ਤੇ ਇਹ ਹੋ ਗਈ ਲੀਕ, ਫੁੱਟ ਗਈ ਇਹ। ਮੁੜ ਕੇ ਅਸੀਂ ਇਹਦਾ ਤਾਂ ਵਾਲਾ ਵੀ ਚੱਕ ਕੇ ਉਤਲਾ ਜਿਹੜਾ ਹੁੰਦਾ ਵੀ ਸੀਗਾ ਛੱਤ ਜੀ, ਤੇ ਫਿਰ ਅਸੀਂ ਜਿਹੜੀ ਰਬੜ ਦੀ ਟੈਂਕੀ ਹੁੰਦੀ ਆ ਆਪਣੀ ਪਲਾਸਟਿਕ ਦੀ, ਉਹ ਧਰਤੀ ਇਹਦੇ ਵਿੱਚ। ਤੇ ਜੇ ਤਾਂ ਹੁਣ ਸਾਡੀ ਜਿਹੜੀ ਪਲਾਸਟਿਕ ਦੀ ਟੈਂਕੀ ਆ ਵੀ ਇਹਦੇ ਆਸੇ-ਪਾਸੇ ਆਹ ਨਾ ਹੁੰਦੀ ਟੈਂਕੀ, ਠੀਕ ਹੈ, ਫਿਰ ਤਾਂ ਪਾਣੀ ਗਰਮ ਹੋ ਜਾਂਦਾ, ਧੁੱਪ ਨਾਲ ਤਪ ਜਾਂਦਾ ਪਾਣੀ। ਤੇ ਇਹਦੇ ਜਿਹੜੀ ਵੀ ਆਹ ਜਿਹੜੀ ਆਪਣੀ ਟੈਂਕੀ ਧਰੀ ਹੋਈ ਹੈ, ਜਿਹੜੀਆਂ ਚੁੰਡਾਂ ਜਿਹੀਆਂ ਜਿਵੇਂ ਜਗ੍ਹਾ ਬਚੀ ਹੈ, ਇਹ ਅਸੀਂ ਬਰੇਤੀ ਨਾਲ ਭਰਤੀ, ਤੇ ਨਾ ਪਾਣੀ ਤਾਂ ਕਰਕੇ ਆਪਣੀ ਟੈਂਕੀ ਦੇ ਵਿੱਚ ਠੰਡਾ ਰਹਿੰਦਾ ਜੀ। 12 ਮਹੀਨੇ 30 ਦਿਨ ਬਰਫ਼ ਵਰਗਾ ਪਾਣੀ ਰਹਿੰਦਾ ਠੰਡਾ। ਜਿਹੋ ਜਿਹਾ ਪਾਣੀ ਸਾਡੀ ਡੱਗੀ 'ਚ ਹੁੰਦਾ ਠੰਡਾ, ਉਹੋ ਜਿਹਾ ਹੀ ਟੈਂਕੀ ਦੇ ਵਿੱਚ ਹੁੰਦਾ। ਜੇ ਤਾਂ ਆਸੇ-ਪਾਸੇ ਆਹ ਇਹਦੇ ਨਾ ਹੁੰਦਾ ਹੈ ਨਾ, ਇਹ ਅੰਡਰਗਰਾਊਂਡ ਨਾ ਹੁੰਦੀ, ਫਿਰ ਤਾਂ ਪਾਣੀ ਹੋ ਜਾਂਦਾ ਧੁੱਪ ਨਾਲ ਗਰਮ, ਤੇ ਪਾਣੀ ਸਾਡੀ ਟੈਂਕੀ ਦੇ ਵਿੱਚ ਗਰਮ ਨਹੀਂ ਹੁੰਦਾ। ਤਾਂ ਕਰਕੇ ਸਾਨੂੰ ਪਾਣੀ ਗਰਮ ਧਰਨਾ ਪੈਂਦਾ ਜੀ, ਤੇ ਨਹੀਂ ਤਾਂ ਲੋੜ ਹੀ ਨਹੀਂ ਹੁੰਦੀ ਹੈ ਨਾ ਗਰਮੀਆਂ, ਤੁਹਾਨੂੰ ਪਤਾ। ਬਾਕੀ ਜਦੋਂ ਹਾੜ ਜੇਠ ਦੇ ਮਹੀਨੇ ਆ ਗਏ, ਉਦੋਂ ਪਾਣੀ ਆਪਾਂ ਗਰਮ ਧਰਨੋਂ ਹਟ ਜਾਂਗੇ। ਉਹ ਤਾਂ ਐਂ ਵੀ ਐਂ ਲੱਗਦਾ ਵੀ ਠੰਡੇ ਠੰਡੇ ਪਾਣੀ ਨਾਲ ਨਹਾ ਗਏ, ਉਹ ਤਾਂ ਸਾਰੇ ਹੀ ਠੰਡੇ ਪਾਣੀ ਨਾਲ ਨਹਾ ਲਿਆ ਕਰਨਗੇ। ਤੇ ਹਜੇ ਕਿ ਆਪਣੀ ਟੈਂਕੀ ਦੇ ਵਿੱਚ ਪਾਣੀ ਗਰਮ ਨਹੀਂ ਹੁੰਦਾ ਜੀ ਧੁੱਪ ਨਾਲ। ਤੇ ਲਓ ਜੀ, ਆਪਣੀ ਜਾਮਣ ਦੇਖੋ ਤੁਸੀਂ, ਕਿੱਡੀ ਹੋ ਗਈ ਜਾਮਣ। ਇਹ ਤੇ ਨਾਲ ਨਾ ਪਾ ਰੱਖਿਆ ਘੁੱਗੀਆਂ ਨੇ। ਮੈਂ ਬਾਹਲਾ ਨੇੜੇ ਨਹੀਂ ਉਹ ਕਰਦੀ, ਉੱਡ ਜੂਗੀ ਵਿਚਾਰੀ। ਉਹ ਮਾੜੀ ਜਿਹੀ ਦੀਂਦੀ ਹੋ ਸਾਨੂੰ ਪੂਛ ਜੀ। ਤੇ ਉਹ ਬੈਠੀ ਪੱਤਾ, ਉਹ ਬੈਠੀ। ਤੇ ਆਲਣਾ ਪਾ ਰੱਖਿਆ ਘੁੱਗੀਆਂ ਨੇ ਵਿਚਾਰੀਆਂ ਨੇ, ਬਹੁਤ ਔਖਾ ਪਾਇਆ ਜੀ ਆਲਣਾ, ਕਿਉਂਕਿ ਆਲਣਾ ਬੜਾ ਭਾਈ ਪਾਹੋ ਕਰ ਡੱਕੇ ਧਰ ਲਿਆ ਕਰਨ ਤੇ ਹਨੇਰੀ ਆ ਜਾ ਕਰੇ, ਹਵਾ ਨਾਲ ਥੱਲੇ ਵੱਜਿਆ ਕਰਨ, ਢੇਰ ਲੱਗ ਜਾ ਕਰੇ। ਇੱਥੇ ਮੈਂ ਝਾੜੂ ਨਾਲ ਇਕੱਠਿਆ ਕਰਿਆ ਕਰਾਂ। ਤੇ ਬਸ ਇਹਨਾਂ ਨੇ ਵਿਚਾਰੀਆਂ ਕਾਮਯਾਬ ਹੋ ਹੀ ਗਈਆਂ। 2-3 ਦਿਨ ਹੋ ਗਏ, ਹੁਣ ਪਾ ਰੱਖਿਆ ਵਧੀਆ, ਹੁਣ ਨਹੀਂ ਹਲਦਾ ਇਹ। ਹੁਣ ਇਹਨਾਂ ਨੇ ਪੂਰਾ ਇੰਤਜ਼ਾਮ ਕਰਕੇ ਪਾ ਲਿਆ। ਤੇ ਚਲੋ ਜੀ, ਮੈਂ ਪਾਣੀ ਪੀ ਲਾਂ, ਮੇਰਾ ਨਾ ਮੂੰਹ ਸੁੱਕੀ ਜਾਂਦਾ। ਪਾਣੀ ਪੀ ਕੇ ਤੇ ਮੰਮੀ ਨੂੰ ਲਸਣ ਫੜਾ ਕੇ ਆਵਾਂ ਬਾਟੀ, ਤੇ ਫਿਰ ਮੈਂ ਮਗਰ ਦੀ ਮਗਰ ਧਰ ਲੂੰ ਦਾਲ। ਤੇ ਅੱਜ ਝਾੜੂ ਵਾਲਾ ਤਾਂ ਹੈ ਨਹੀਂ ਜੀ ਕੰਮ ਕੱਢਣ ਵਾਲਾ, ਬਸ ਵਧੀਆ ਪਿਆ। ਐਵੇਂ ਤਾਂ ਨਹੀਂ ਜ਼ਰੂਰੀ ਜੀ ਸ਼ਾਮ ਨੂੰ ਝਾੜੂ ਮਾਰਿਆ ਵੀ ਮਾੜਾ ਹੁੰਦਾ ਹਨਾ, ਚੰਗਾ ਨਹੀਂ ਹੁੰਦਾ। ਤੇ ਤਾਂ ਕਰਕੇ ਵਧੀਆ ਪਿਆ, ਆਪਾਂ ਮਾਰਦੇ ਨਹੀਂ, ਕਿਉਂਕਿ ਅੱਜ ਰੇਤਾ ਮਿੱਟੀ ਜਮਾ ਨਹੀਂ ਆਇਆ ਬਿਲਕੁਲ ਵੀ। ਅੱਜ ਹਨੇਰੀ ਨਹੀਂ ਆਈ, ਵੀ ਮਾੜੀ ਮਾੜੀ ਹਵਾ ਜੀ ਤਾਂ ਚੱਲੀ ਜਾਂਦੀ ਹੈ, ਪਰ ਜਿਵੇਂ ਅੱਗੇ ਹਨੇਰੀ ਆਉਂਦੀ ਉਵੇਂ ਨਹੀਂ ਆਈ। ਤੇ ਚਲੋ ਜੀ, ਮੈਂ ਪਾਣੀ ਪੀ ਲਾਂ ਕੇਰਾਂ, ਤੇ ਫਿਰ ਮੰਮੀ ਨੂੰ ਲਸਣ ਫੜਾ ਕੇ ਆਵਾਂ, ਤੇ ਫਿਰ ਮੈਂ ਕਰਾਂ ਆਪਦੀ ਸਬਜ਼ੀ ਦੀ ਤਿਆਰੀ। ਲਓ ਜੀ, ਆਪਾਂ ਲੱਗ ਗਏ ਸਬਜ਼ੀ ਬਣਾਉਣ। ਸਬਜ਼ੀ ਜੀ ਊਂ ਤਾਂ ਟਿੰਡੀਆਂ ਸੀਗੀਆਂ, ਤਿੰਨ ਭਾਂਤੀ ਸਬਜ਼ੀ ਅੱਜ ਵੈਸੇ ਆਪਣੀ, ਟਿੰਡੀਆਂ ਤੇ ਗੰਢੇ ਤੇ ਮੰਮੀ ਫਲੀਆਂ ਤੋੜ ਲਿਆਈ ਸੀ, ਥੋੜੀਆਂ ਜਿਹੀਆਂ ਫਲੀਆਂ ਖੜੀਆਂ ਸੀ ਆਪਣੇ ਲੱਗੀਆਂ। ਮੰਮੀ ਕਹਿੰਦੀ ਵੀ ਜੇ ਆਪਾਂ ਕੱਲੀਆਂ ਧਰਾਂਗੇ ਤੇ ਸਰਨਾ ਤਾਂ ਹੈ ਨਹੀਂ, ਫਿਰ ਤਾਂ ਇੱਕ ਜਣੇ ਜੋਗਰੀ ਬਣੂਗੀ। ਤੇ ਕਹਿੰਦੀ ਊਂ ਜੇ ਆਪਾਂ ਐਂ ਡਿੱਕਾਂਗੇ ਵੀ ਚਲੋ ਹੋਰ ਲੱਗ ਜਾਣਗੀਆਂ, ਕਹਿੰਦੀ ਫਿਰ ਇਹ ਪੱਕ ਜਾਣਗੀਆਂ। ਤੇ ਫਿਰ ਮੰਮੀ ਜਿਹੜੀਆਂ ਸੀਗੀਆਂ ਥੋੜੀਆਂ ਜਿਹੀਆਂ ਤੋੜ ਲਏ। ਅੱਜ ਆਪਾਂ ਤਿੰਨ ਭਾਂਤੀ ਸਬਜ਼ੀ ਬਣਾਵਾਂਗੇ, ਟਿੰਡੀਆਂ ਤੇ ਗਵਾਰੇ ਦੀਆਂ ਫਲੀਆਂ ਤੇ ਗੰਢੇ। ਤੇ ਸੁੱਕੀ ਸਬਜ਼ੀ ਜੀ ਬਸ 10 ਮਿੰਟਾਂ 'ਚ ਬਣ ਜੂਗੀ। ਤੇ ਕਈ ਭੈਣਾਂ ਫੇਰ ਆਖਣਗੀਆਂ ਤੁਸੀਂ ਸੁੱਕੀ ਸਬਜ਼ੀ ਬਣਾਉਣੇ ਹੋ, ਉਦੋਂ ਵੀ ਮਸਾਲਾ ਰਗੜ ਲੈਂਦੇ ਹੋ। ਪਤਾ ਕੀ ਗੱਲ ਹੈ ਜੀ, ਸਾਡੇ ਨਾ ਵੀ ਅਸੀਂ ਹਰੇਕ ਸਬਜ਼ੀ ਦੇ ਵਿੱਚ ਲਸਣ ਪਾਉਂਦੇ ਹਾਂ, ਤੇ ਤੁਹਾਨੂੰ ਪਤਾ ਜੇ ਊਂ ਚੀਰ ਕੇ ਲਸਣ ਪਾਈਏ ਤਾਂ ਫਿਰ ਸਾਡੇ ਖਾਂਦੇ ਨਹੀਂ। ਸਾਡੇ ਆ ਜੇ ਜਾੜ ਥੱਲੇ ਆ ਜੇ, ਆਖਣਗੇ ਲਸਣ ਉਵੇਂ ਪਈ ਆ ਸਾਬਤੀ ਚ, ਕੁੱਟ ਲੈਂਦੀਆਂ, ਕੀ ਹੁੰਦਾ ਸੀ। ਤੇ ਫਿਰ ਐਂ ਲੱਗ ਜਾਂਦੇ ਕਰਨ। ਜਸ਼ਨ ਦੇ ਡੈਡੀ ਤਾਂ ਬਾਹਲਾ ਕਰਦੇ ਆ ਜੇ ਲਸਣ ਲੁਸਣ ਮਾੜੀ ਮੋਟੀ ਜਾੜ ਥੱਲੇ ਆ ਜੇ। ਤੇ ਤਾਂ ਅਸੀਂ ਮੂੰਗੀ ਮਾਂਗੀ ਦੀ ਬਣਾਈਏ ਸਬਜ਼ੀ, ਹੋਰ ਵੀ ਦੂਜੀ ਦਾਲਾਂ ਬਣਾਈਏ ਜੇ, ਉਹ 'ਚ ਵੀ ਆਪਾਂ ਕੁੱਟ ਕੇ ਪਾਉਣੇ ਹੁੰਦੇ, ਚੀਰ ਕੇ ਕਦੇ ਨਹੀਂ ਪਾਉਂਦੇ, ਕੁੱਟ ਕੇ ਪਾਉਣੇ ਹੁੰਦੇ ਕੁੰਡੇ ਘੋਟੇ ਨਾਲ। ਬਸ ਜੀ ਆਪਾਂ ਇਹਨਾਂ ਦਾ ਇੱਕ ਗੰਢਾ ਪਾ ਲਿਆ ਸੀ ਮੈਂ, ਤੇ ਚਾਰ ਪੰਜ ਕਲੀਆਂ ਜੀਆਂ ਪਾ ਲਈਆਂ ਸੀ ਲਸਣ ਦੀਆਂ। ਤੇ ਕਿਉਂਕਿ ਜੇ ਕੱਲੀ ਲਸਣ ਕੁੱਟਦੇ ਤਾਂ ਫਿਰ ਤਾਂ ਕੁੰਡੇ ਨਹੀਂ ਲੱਗ ਜਾਂਦੀ, ਇੱਕ ਗੰਢੇ ਨਾਲ ਥੋੜਾ ਜਿਹਾ ਵਧੀਆ ਹੋ ਗਿਆ, ਪੇਸਟ ਬਣ ਗਿਆ। ਤੇ ਆਪਣਾ ਜੀਰਾ ਹੋ ਗਿਆ ਬਰਾਊਨ।
ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੇ ਆ ਦੇਖੋ ਜੀ ਭੁੱਜ ਵੀ ਗਿਆ ਤੇਲ, ਕਿਉਂਕਿ ਪੂਰਾ ਚੜ ਗਿਆ ਸੀ ਆਪਣਾ। ਤੇ ਕਹਿੰਦੀ ਵੀ ਦੀਦੀ ਤੁਸੀਂ ਸਬਜ਼ੀ ਬਹੁਤ ਵਧੀਆ ਬਣਾਉਂਦੇ ਹੋ। ਬਸ ਜੀ 5-7 ਮਿੰਟਾਂ 'ਚ ਸਬਜ਼ੀ ਆਪਣੀ ਰੈਡੀ ਹੋ ਜੂਗੀ, ਕਿਉਂਕਿ ਘਰ ਦੀ ਸਬਜ਼ੀ ਹੁੰਦੀ ਹੈ ਨਾ ਜਿਹੜੀ, ਬਹੁਤ ਜਲਦੀ ਬਣਦੀ ਆ ਉਹ। ਪਤਾ ਨਹੀਂ ਕੀ ਗੱਲ ਹੁੰਦੀ ਹੈਗੀ, ਜਿਹੜੀ ਆਪਾਂ ਵੀ ਬਾਜ਼ਾਰੋਂ ਲਿਆਉਂਦੇ ਹਾਂ ਸਬਜ਼ੀ, ਪਤਾ ਨਹੀਂ ਕਿਵੇਂ ਉਹ ਚੀੜੀ ਜਿਹੀ ਹੁੰਦੀ ਹੈ, ਤੇ ਜਿਹੜੀ ਘਰ ਦੀ ਸਬਜ਼ੀ ਹੁੰਦੀ ਕੱਚੀ ਕੱਚੀ ਹੁੰਦੀ ਹੈ, ਘਾਹ ਵਰਗੀ। ਅੱਜ ਤਾਂ ਜਸ਼ਨ ਦੇ ਡੈਡੀ ਜਮਾਂ ਆਥਣੇ ਆਉਣਗੇ ਜੀ ਘਰੇ, ਮੂੰਹ ਨੇਰੇ ਜਮਾਂ ਭੂਤ ਬਣ ਕੇ ਆਉਣਗੇ ਜਮਾਂ, ਮਿੱਟੀ ਰੇਤੇ ਨਾਲ ਭਰੇ ਲਿਬੜੇ ਤਿਬੜੇ। ਲਓ ਜੀ, ਕੇਰਾਂ ਆਪਾਂ ਮਿਕਸ ਕਰਤੀ, ਹੁਣ ਆਪਾਂ ਕੇਰਾਂ ਇਹਨੂੰ ਢੱਕ ਦਈਏ। ਬਸ ਜੀ ਓਨੇ ਆਪਾਂ ਕਰ ਦਈਏ ਆਹ ਸਮਾਨ ਧਰ ਦਈਏ, ਤੇ ਜਦੋਂ ਬਣ ਗਈ ਲੂਣ ਮਿਰਚ ਪਾਵਾਂਗੇ ਫੇਰ। ਲਓ ਜੀ ਸਬਜ਼ੀ ਆਪਣੀ ਬਣ ਗਈ ਤੇ ਬਿਨਾਂ ਪਾਣੀ ਜਮਾ ਨਹੀਂ ਪਾਇਆ ਆਪਾਂ, ਬੂੰਦ ਵੀ ਪਾਣੀ ਦੀ ਨਹੀਂ ਪਾਈ, ਬਸ ਭਾਫ ਨਾਲ ਬਣ ਗਈ। ਕੱਚੀ ਹੁੰਦੀ ਹੈ ਨਾ ਘਰ ਦੀ ਸਬਜ਼ੀ ਵਧੀਆ। ਤੇ ਹੁਣ ਆਪਾਂ ਇਹ 'ਚ ਪਾ ਦਈਏ ਲੂਣ ਮਿਰਚ। ਲੂਣ ਮਿਰਚ ਪਾਉਂਗੀ ਜੀ ਮੈਂ ਵੀਡੀਓ ਬੰਦ ਕਰਕੇ, ਕਿਉਂ ਕਈ ਵਾਰੀ ਮੈਥੋਂ ਨਾ ਵੀਡੀਓ ਦੇ ਚੱਕਰ 'ਚ ਲੂਣ ਮਿਰਚ ਜ਼ਿਆਦਾ ਪੈ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਨਾ, ਫਿਰ ਐਵੇਂ ਗਾਲਾਂ ਮਿਲ ਜਾਣਗੀਆਂ ਘਰਦਿਆਂ ਤੋਂ। ਮੈਂ ਲੂਣ ਮਿਰਚ ਪਾ ਕੇ ਤੁਹਾਨੂੰ ਫੇਰ ਦਿਖਾਉਣੀ ਆ ਬਾਅਦ 'ਚ। ਜੀ ਸਬਜ਼ੀ ਹੋ ਗਈ ਆਪਣੀ ਰੈਡੀ, ਆਪਾਂ ਦਿੱਤੀ ਲਾਹ ਤੇ ਬਸ ਕਿਰ ਮਾੜੀ ਜਿਹੀ ਭਾਫ ਜਿਹੀ ਨਿਕਲ ਜਾਂਦੀ, ਫੇਰ ਢੱਕਾਂਗੇ। ਤੇ ਇੱਧਰ ਆਪਾਂ ਧਰਤਾ ਜੀ ਦੁੱਧ ਗਰਮ, ਬਸ ਹੁਣ ਕੱਢ ਕੇ ਲਿਆਉਣੇ ਧਾਰਾਂ, ਕਿਉਂਕਿ ਜੇ ਹੁਣੇ ਢੱਕਤੀ ਨਾ ਫਿਰ ਇਹਦੇ ਭਾਫ ਜੀ ਨਾਲ ਪਾਣੀ ਜਿਹਾ ਹੋ ਜਾਊਗਾ ਵਿੱਚ। ਥੋੜ੍ਹੀ ਜਿਹੀ ਭਾਫ ਜੀ ਜਦੋਂ ਨਿਕਲ ਗਈ ਬਾਹਰ ਫਿਰ ਢੱਕਾਂਗੇ। ਓਨੇ ਆਪਾਂ ਹਜੇ ਆਹ ਦੇਗ ਜੀ ਧੋ ਕੇ ਪਾਉਣੀ ਆ ਮੈਂ, ਦੁੱਧ ਕੱਢਿਆ ਸੀ ਇਹ ਚੋਂ। ਲਓ ਜੀ ਧਾਰਾਂ ਧੂਰਾਂ ਵਾਲਾ ਕੰਮ ਨਿਬੇੜ ਕੇ ਆਪਾਂ ਦੁੱਧ ਬਾਅਦ ਪਾਤਾ ਕੇਨੀਆਂ ਦੇ ਵਿੱਚ, ਤੇ ਜਸ਼ਨ ਨਹਾਈ ਜਾਂਦਾ। ਅੱਜ ਤਾਂ ਡੈਡੀ ਨੂੰ ਪਾ ਕੇ ਆਉਣਾ ਪਊਗਾ ਦੁੱਧ ਡੈਰੀ। ਤੇ ਜਸ਼ਨ ਦੇ ਡੈਡੀ ਤਾਂ ਪਤਾ ਨਹੀਂ ਕਦੋਂ ਖਾਣਗੇ, ਨਾ ਹੀ ਮੈਂ ਪਾਸੇ ਫੋਨ ਕਰਿਆ ਵੀ ਕਦੋਂ ਖਾਓਗੇ। ਲਓ ਜੀ ਆਪਾਂ ਰਿੜਕਣੀ ਵਾਲਾ ਦੁੱਧ ਕੱਢਤਾ ਤੇ ਪੀਣ ਵਾਲਾ ਦੁੱਧ ਆਪਾਂ ਜੱਗ 'ਚ ਪਾ ਕੇ ਰੱਖ ਦਾਂਗੇ। ਬਸ ਜੀ ਫਿਰ ਮੈਂ ਗੁੰਨ੍ਹਦੀ ਆਟਾ।
ਗਰਮੀ ਕੀ ਹੈ ਜੀ, ਬਹੁਤ ਜ਼ਿਆਦਾ ਟਾਈਮ ਹੋਇਆ ਪਿਆ, ਪੁੱਛੋ ਹੀ ਨਾ, ਕਾਹ ਹੀ ਜਾਂਦਾ। ਇੱਕ ਤਾਂ ਉਹ ਹੋ ਜਾਂਦਾ ਨਾ, ਨੀਰਾ ਚਾਰਾ ਪਾਉਣੇ ਆ ਤੇ ਉਹ ਤੂੜੀ ਚ ਐਤਕੀ ਥੋੜੀ ਤੂੜੀ ਬਰੀਕ ਹੈ, ਰੀਣ ਜੀ ਲੱਗਦਾ ਜ਼ਿਆਦਾ ਲੱਗਦੀ ਹੈ ਤੂੜੀ ਚ, ਤੇ ਤਾਂ ਕਰਕੇ ਨਾ ਉੱਤੇ ਜਿਹੇ ਪੈ ਜਾਂਦੀ ਹੈ। ਐਂ ਹੋ ਜਾਂਦਾ ਵੀ ਕੇਰਾਂ ਜਦੋਂ ਉਹਦਾ ਰੋਟੀ ਪਕਾ ਕੇ ਨਹਾ ਲਈਏ। ਗਰਮੀ ਹੈ ਜੀ, ਹੁਣ ਤਾਂ ਦੋ ਟਾਈਮ ਨਹਾਉਣਾ ਪੈਂਦਾ। ਦੋ ਟਾਈਮ ਕੀ, ਮੈਂ ਤਾਂ ਤਿੰਨ ਟਾਈਮ ਹੀ ਨਹਾ ਲੈਂਦੀ ਹਾਂ। ਪਹਿਲਾਂ ਤਾਂ ਸਵੇਰੇ ਨਹਾਉਣੀ ਆ ਮੈਂ, 3:45 ਵਜੇ ਉੱਠ ਖੜਦੀ। ਮੈਂ 3:30 ਤੇ ਅਲਾਰਮ ਲਾਇਆ ਤੇ 3:45, ਬਸ 10 ਕੁ ਮਿੰਟ ਐਂ ਹੋ ਜਾਂਦਾ ਉੱਠਦੇ ਆ ਉੱਠਦੇ ਆ ਨਾ, ਤੇ ਤਾਂ ਕਰਕੇ ਮੈਂ ਤਾਂ ਤਿੰਨ ਵਾਰੀ ਨਹਾ ਲੈਂਦੀ, ਬਾਕੀ ਤਾਂ ਸਾਰੇ ਦੋ ਦੋ ਵਾਰੀ ਨਹਾਉਂਦੇ ਆ। ਜਸ਼ਨ ਦੇ ਡੈਡੀ ਤਾਂ ਕੇਰਾਂ ਹੀ ਨਹਾਉਂਦੇ ਆ, ਉਹ ਤਾਂ ਹੁਣ ਆਥਣੇ ਆ ਕੇ ਕੰਮ ਧੰਦਾ ਕਰ ਬੰਦੇ, ਤੁਹਾਨੂੰ ਪਤਾ ਹੀ ਹੈ ਜੀ ਹਨਾ, ਸਾਰ ਤੜਕੇ ਤੋਂ ਲੈ ਕੇ ਆਥਣ ਤੱਕ ਹੁਣ ਖੇਤ ਦਾ ਕੰਮ ਚੱਲਦਾ ਤੇ ਫਿਰ ਇੱਕ ਟਾਈਮ ਹੀ ਨਹਾਉਂਦੇ ਆ ਤਾਂ। ਤੇ ਲਓ ਜੀ, ਆਪਾਂ ਗੁੰਨਣਗੇ ਆਟਾ ਤੇ ਆ ਰਿੜਕਣੀ ਚ ਆਪਾਂ ਦੁੱਧ ਕੱਢਤਾ ਜਿਹੜੀ ਲੱਸੀ ਬਣਾਉਣੀ ਆ, ਕਿਉਂਕਿ ਗਰਮੈਸ਼ ਬਾਹਲੀ ਆ, ਹਜੇ ਤੱਤਾ ਨਹੀਂ ਆਪਾਂ ਇਹਨੂੰ ਉਹ ਕਰਦੇ। ਹੁਣ ਆਪਾਂ ਢੱਕਦੇ ਢੁਕਦੇ ਤਾਂ ਹੈ ਹੀ ਨਹੀਂ ਜੀ, ਤੇ ਬਸ ਜਦੋਂ ਕੋਸਾ ਜਿਹਾ ਹੋ ਜਾਂਦਾ ਮੈਂ ਪੌਣਾ ਵਲੇਟ ਦਿੰਦੀ ਆ ਤੇ ਵਧੀਆ ਜੰਮ ਜਾਂਦਾ। ਐਡੀ ਸੋਹਣੀ ਪਹਿਲਾਂ ਦਹੀਂ ਜੰਮ ਜਾਂਦੀ, ਦਹੀਂ ਕੱਢ ਲੈਂਦੇ ਹਾਂ ਜਿਹਨੇ ਖਾਣੀ ਹੁੰਦੀ ਹੈ ਦੋ ਬਾਟੀਆਂ, ਤੇ ਸਾਰੇ ਖਾ ਲੈਂਦੇ ਥੋੜ੍ਹੀ ਥੋੜ੍ਹੀ, ਤੇ ਬਾਕੀ ਆਪਾਂ ਮਧਾਣੀ ਲਾ ਦਿੰਦੇ ਹਾਂ। ਫਿਰ ਮੈਂ ਦਹੀਂ ਕੱਢ ਕੇ, ਤੁਹਾਨੂੰ ਪਤਾ ਹੀ ਐਂ ਹੋ ਜਾਂਦਾ ਹਨਾ ਜੀ, ਜਦੋਂ ਵਧੀਆ ਵੀ ਘਿਓ ਦੁੱਧ ਘਿਓ ਹੋਵੇ ਹਨਾ, ਘਰੇ ਸਾਰਾ ਦਿਨ ਗੋਹਾ ਕੂੜਾ ਵੀ ਕਰਦੇ ਆ ਤੇ ਐਂ ਹੋ ਜਾਂਦਾ ਵੀ ਚਲੋ ਖਾਣਾ ਤਾਂ ਹੈਗਾ ਹੀ ਆ ਹਨਾ, ਗੋਹਾ ਕੂੜਾ ਕਰਨਾ ਕਿਹੜਾ ਸੌਖਾ ਹੁੰਦਾ, ਪਸ਼ੂਆਂ ਦੇ ਸਾਰਾ ਦਿਨ ਪੈਰ ਵੀ ਵਿੱਚ ਰਹਿਣਾ ਹਨਾ, ਪਸ਼ੂਆਂ ਨਾਲ ਪਸ਼ੂ ਹੋਣਾ ਪੈਂਦਾ, ਤੇ ਤਾਂ ਕਰਕੇ ਐਂ ਹੋ ਜਾਂਦਾ ਦਹੀਂ ਖਾ ਲੈਂਦੇ। ਬਾਕੀ ਗਰਮੀ ਗਰਮੀ ਤਾਂ ਜੀ ਦਹੀਂ ਖਾਵਾਂਗੇ ਹੀ ਖਾਵਾਂਗੇ, ਠੰਡੀ ਹੁੰਦੀ ਹੈ ਜੀ ਦਹੀਂ ਤਾਂ, ਚੰਗੀ ਹੁੰਦੀ ਹੈ। ਜਸ਼ਨ ਆਪਣਾ ਨਹਾਇਆ ਜੀ, ਬਸ ਹੁਣ ਦੁੱਧ ਪਾਉਣ ਜਾਣਗੇ ਤੇ ਮੰਮੀ ਲੇਟੀ ਧਰੀ ਜਾਂਦੇ ਪਸ਼ੂਆਂ ਨੂੰ, ਲੇਟੀ ਤੇ ਚੂਰਾ ਮਿਕਸ ਕਰਕੇ, ਡੋਂਗਾ ਲੇਟੀ ਦਾ ਤੇ ਡੋਂਗਾ ਡੋਂਗਾ ਚੂਰੇ ਦਾ ਪਾ ਕੇ ਫੀਡ ਦਾ, ਤੇ ਬਸ ਫਿਰ ਅਸੀਂ ਰੋਟੀਆਂ ਲੱਗ ਜਾਂਗੇ। ਮੰਮੀ ਦੇ ਉੱਧਰਲਾ ਪਾਣੀ ਧਾਣੀ ਪਿਆਉਂਦੇ ਕਰਦੇ ਤੇ ਫੀਡ ਫੂਡ ਧਰਦੇ ਕਰਦੇ ਮੈਂ ਦੁੱਧ ਬਸ ਸਾਂਭ ਲੈਂਦੀ ਹੁੰਦੀ ਆ ਧਾਰਾਂ ਕੱਢਣ ਤੋਂ ਬਾਅਦ, ਤੇ ਨਾਲੇ ਆਟਾ ਕੂਟਾ ਗੁੰਨ ਲੂੰ, ਨਾਲੇ ਜਮਾ ਰੈਡੀ ਕਰ ਲੂੰ ਸਾਰਾ ਸਮਾਨ। ਫਿਰ ਮੰਮੀ ਰਾੜ ਦਿੰਦੇ ਹੁੰਦੇ ਆ ਤੇ ਮੈਂ ਵੇਲ ਦਿੰਦੀ ਹੁੰਦੀ ਆ। ਸਾਨੂੰ ਦੋਨਾਂ ਜਣੀਆਂ ਨੂੰ ਤਾਂ ਜਮਾ ਨਹੀਂ ਟਾਈਮ ਲੱਗਦਾ ਜੀ, ਸਭ ਬਸ 15 ਮਿੰਟਾਂ 'ਚ ਰੋਟੀ ਬਣ ਜਾਂਦੀ ਹੈ। ਬਾਕੀ ਆਪਾਂ ਜਣੇ ਵੀ ਬਾਹਲੇ ਹੈ ਨਹੀਂ ਹਨਾ, ਪੰਜ ਜਣੇ ਆ, ਪਰ ਐਂ ਹੁੰਦਾ ਜੀ ਸਾਡੇ ਸ਼ੇਰੂ ਵਰਗੇ ਦੋ, ਸਾਡੇ ਸ਼ੇਰੂ ਵਰਗੇ ਹੋ ਗਏ, ਸੱਤ ਜਣੇ ਹੋ ਗਏ ਅਸੀਂ, ਸ਼ੇਰੂ ਤੇ ਜਿੰਮੀ।
ਸਾਡੇ ਆਏ ਨੀਗਾ ਜੀ ਵੀ ਇਹਨਾਂ ਨੂੰ ਆਏ ਆਖਦੇ ਵਿੱਚ ਵੀ ਜੇ ਚਾਰ ਪੰਜ ਰੋਟੀਆਂ ਪਾ ਦਈਏ ਵੀ ਬਸ ਬਹੁਤ ਆ, ਹਨਾ। ਸੱਤ ਸੱਤ ਰੋਟੀਆਂ ਪਾਉਂਦੇ ਆ। ਤੇ ਚਲੋ ਜੀ, ਵਿਚਾਰੇ ਰੱਜ ਲੈਂਦੇ ਆ, ਸਾਰੀ ਰਾਤ ਰਾਖੀ ਰੱਖਦੇ ਆ, ਹਨਾ। ਸਾਨੂੰ ਜਦੋਂ ਇਹਨਾਂ ਸ਼ੇਰੂ ਤੇ ਜਿੰਮੀ ਸਿਰ ਤੇ ਬੇਧੜਕ ਜਿਹੇ ਹੋ ਕੇ ਪੈ ਜਾਂਦੇ ਆ, ਮਾੜਾ ਜਿਹਾ ਵੀ ਕੋਈ ਉਹ ਹੁੰਦਾ ਨਾ, ਕੋਈ ਕੁੱਤਾ ਬਿੱਲਾ ਆ ਜੇ, ਪੂਰੀ ਬਿੜਕ ਦਿੰਦੇ ਆ, ਫਿਰ ਪੂਰਾ ਭੌਂਕਦੇ ਆ। ਚਲੋ ਜੀ, ਆਪਾਂ ਆਟਾ ਗੁੰਨ ਲਈਏ, ਫਿਰ ਆਪਣੀ ਵੀਡੀਓ ਲੰਮੀ ਹੋ ਜੂਗੀ। ਫਿਰ ਮੇਰੇ ਦੋਨੇ ਹੱਥ ਆਟੇ ਦੇ ਵਿੱਚ ਹੋ ਗਏ ਤਾਂ ਫਿਰ ਮੈਥੋਂ ਵੀਡੀਓ ਬੰਦ ਨਹੀਂ ਹੋਣੀ ਤੇ ਵੀਡੀਓ ਆਪਣੀ ਬਾਹਲੀ ਲੌਂਗ ਹੋ ਜੂਗੀ। ਇੱਕ ਗਰਮੀ ਦਾ ਕਰਕੇ ਫੋਨ ਨੂੰ ਆਪਣੇ ਨੂੰ ਆਹ ਅਕਤੂਬਰ ਮਹੀਨੇ 'ਚ 2 ਸਾਲ ਹੋ ਜਾਣਗੇ ਲਿਆਂਦੇ ਨੂੰ। ਤੇ ਕੇਰਾਂ ਊਂ ਤਾਂ ਠੀਕ ਹੈ ਜੀ, ਵਧੀਆ, ਪਰ ਜਦੋਂ ਜ਼ਿਆਦਾ ਆਪਾਂ ਵੀ ਲੰਮੀ ਵੀਡੀਓ ਬਣਾ ਲਈਏ, 5-7 ਮਿੰਟਾਂ ਦੀ ਇੱਕਦਮ ਲੰਮੀ ਹੋ ਜੇ ਨਾ, ਫਿਰ ਫੋਨ ਹੈਂਗ ਹੋਣ ਲੱਗ ਗਿਆ ਮੇਰਾ ਗਰਮੀ ਦਾ ਕਰਕੇ ਵੀ ਕੁਛ ਕੁਛ ਤੁਹਾਨੂੰ ਪਤਾ ਵੀ ਹਨਾ, 2-3 ਸਾਲ ਹੀ ਚੱਲਦਾ ਹੁੰਦਾ ਫੋਨ ਵਧੀਆ। ਤੇ ਚਲੋ ਜੀ, ਆਟਾ ਗੁੰਨਣਾ ਆਪਾਂ, ਫੇਰ ਮਿਲਦੇ। ਲੋ ਜੀ, ਆਟਾ ਕੁੱਟਾ ਗੁੰਨਤਾ ਆਪਾਂ, ਨਿਮੇੜਤਾ ਕੰਮ। ਬਸ ਮੈਂ ਦੁੱਧ ਵਾਲੀ ਪਤੀਲੀ ਮਾਂਜਦੀ ਹਾਂ, ਕਿਉਂਕਿ ਜਦੋਂ ਨੂੰ ਰੋਟੀ ਰੂਟੀ ਵਾਲੇ ਭਾਂਡੇ ਹੋ ਜਾਂਦੇ ਜੀ, ਇਸ ਤੋਂ ਬਾਅਦ ਫਿਰ ਵੀ ਇਹਨੂੰ ਰੇਤੇ ਨਾਲ ਮਾਂਜਣਾ ਹੁੰਦਾ ਹਨਾ, ਵਧੀਆ ਦਿਖਦਾ ਨਹੀਂ, ਫਿਰ ਮਾਂਜੀ ਨਹੀਂ ਆਉਂਦੀ, ਸਮਾਰ ਕੇ ਸਫਾਈ ਜੀ ਨਹੀਂ ਆਉਂਦੀ। ਤੇ ਬਸ ਲੱਗਦੇ ਹਾਂ ਜੀ ਆਪਾਂ ਰੋਟੀ। ਟਾਈਮ ਸਹੀ 7 ਦਾ ਹੋ ਗਿਆ, ਬਸ 15 ਮਿੰਟਾਂ 'ਚ ਰੋਟੀ ਲਵਾਂਗੇ ਬਣਾ। ਬਸ ਮੈਂ ਪਤੀਲੀ ਮਾਂਜਦਾ ਤੇ ਮੰਮੀ ਗਾਈਆਂ ਨੂੰ ਦਿਖਾਈ ਜਾਂਦੇ ਪਾਣੀ। ਤੇ ਉਹ ਤਾਂ ਆਏ ਨਹੀਂ ਹਨਾ ਹਜੇ, 8 ਵਜੇ ਆਊਗਾ ਕਿਤੇ। ਲਓ ਜੀ, ਸ਼ੇਰੂ ਤੇ ਜਿੰਮੀ ਬੈਠੇ ਆ ਮੌਜਾਂ ਨਾਲ, ਦਿਨੇ ਪੂਰੇ ਇਹ ਸੌਂ ਜਾਂਦੇ ਆ। ਸ਼ੇਰੂ, ਜਿੰਮੀ, ਇਹ ਤਾਂ ਸਾਡੇ ਉਹਦੇ ਹਰਮੇਸ਼ ਦੀਦੀ ਦੇ ਆਖਣ ਵਾਂਗੂ ਬਾਉਂਸਰ ਹੈ, ਬਾਉਂਸਰ। ਸਾਨੂੰ ਢਾਣੀ ਚ ਰਹਿੰਦੇ ਕਾਹਦਾ ਡਰ ਆ, ਅਸੀਂ ਤਾਂ ਸਾਡੇ ਬਾਉਂਸਰ ਆ ਦੋ ਸਾਡੇ ਕੋਲੇ। ਤੇ ਚਲੋ ਜੀ, ਇਹ ਹੈ ਜੀ ਸ਼ਾਮ ਦਾ ਵਿਊ। ਸੂਰਜ ਦੇਵਤਾ ਤਾਂ ਕਦੋਂ ਦੇ ਨਹੀਂ ਦਿਖਾਈ ਦੇ ਰਹੇ ਕਿਉਂਕਿ ਬੱਦਲ ਹੈ, 4:30 ਵਜੇ ਦੇ। ਚਲੋ ਜੀ, ਆਪਾਂ ਰੋਟੀ ਲੱਗ ਜੀਏ, ਪਤੀਲੀ ਮਾਂਜ ਕੇ ਮੈਂ। ਤੇ ਚਿੜੀ ਬੋਲ ਰਹੀ ਹੈ ਇੱਥੇ ਜਾਮਣ ਤੇ। ਉਹ ਫਿਰਦੀ ਨਿੱਕੀ ਜਿਹੀ ਚਿੜੀ ਆ, ਬਾਜ ਕਿੱਡੀ ਤੇਜ਼ ਕੱਢਦੀ ਹੈ ਮੰਮੀ। ਚਿੜੀ ਜਮਾਂ ਨਿੱਕੀ ਜਿਹੀ ਆ, ਉਹ ਫਿਰਦੀ ਤਾਂ, ਤੇ ਬਾਜ ਦੇਖ ਕਿੰਨੀ ਤਿੱਖੀ ਆਂਹਦੇ ਨਹੀਂ ਹੁੰਦੇ, ਜਿੰਨੀ ਨਿੱਕੀ ਓਨੀ ਤਿੱਖੀ। ਉਹ ਉੱਥੇ ਦਿਸਦੀ ਨਹੀਂ ਹੋਣੀ ਜੀ, ਉਹ ਐਡੀ ਸੋਨੂੰ ਤਾਂ ਕੀ ਦਿਖਦੀ ਹੈ।
ਚਲੋ ਜੀ, ਇਸ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ। ਜੇਕਰ ਤੁਹਾਨੂੰ ਸਾਡਾ ਬਲੌਗ ਇੰਨਾ ਕੁ ਵੀ ਥੋੜਾ ਜਿਹਾ ਵੀ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਤੇ ਬਾਕੀ ਆਪ ਆਪਣੇ ਚੈਨਲ ਦੇ ਨਾਲ ਆਪਦਾ ਸਪੋਰਟ ਆਈਂ ਬਣਾ ਕੇ ਰੱਖੋ ਜੀ। ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਚਲੋ ਕਰ ਦਈਏ ਜੀ ਐਂਡ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।